ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਨਾਲ। ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਆਸ ਕਰਦਾਗਾ ਵੀ ਸਾਰੇ ਵੀਡੀਓ ਦੇਖਣ ਵਾਲੇ ਵੀਰ ਠੀਕ ਠਾਕ ਹੋਣਗੇ ਤੇ ਸਾਰੇ ਵੀਰਾਂ ਨੂੰ ਅੱਜ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ, ਨਾਲੇ ਦਸਵੀਂ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਗੱਲਬਾਤ ਕਰਾਂਗੇ ਆਪਾਂ ਅਕਲੀ ਵਾਲੇ ਟਰੈਕਟਰ 911 ਦੀ। ਇਹ ਟਰੈਕਟਰ ਜਿਹੜਾ 911 ਗਾ, ਇਹ ਆਪਣੇ ਕੋਲ ਇੰਜਨ ਕਰਾਉਣ ਵਾਸਤੇ ਆਇਆ ਸੀਗਾ। ਇਹਦਾ ਆਪਾਂ ਇੰਜਨ ਦਾ ਕੰਮ ਕਰਨਾ ਸੀਗਾ। ਸੀਜ਼ਨ ਦੇ ਕਾਰਨ ਆਪਣੇ ਕੋਲ ਟਾਈਮ ਦੀ ਘਾਟ ਸੀਗੀ, ਸੀਜ਼ਨ ਆਪਾਂ ਤੋਂ ਇੰਜਨ ਦਾ ਕੰਮ ਨਹੀਂ ਕੀਤਾ ਗਿਆ, ਆਪਾਂ ਬਾਅਦ ਚ ਕਰਾਂਗੇ ਸੀਜ਼ਨ ਤੋਂ ਬਾਅਦ। ਤੇ ਇਹਦਾ ਆਪਾਂ ਨੇ ਕੰਮ ਕੀਤਾ ਅੱਜ ਬ੍ਰੇਕਾਂ ਦਾ। ਅੱਜ ਵੀਡੀਓ ਪਾਉਣ ਦਾ ਆਪਣਾ ਮੇਨ ਮਕਸਦ ਇਹੀ ਸੀਗਾ ਵੀ ਕਈ ਬੰਦਿਆਂ ਨੂੰ ਇਹ ਆ ਵੀ ਇਹ ਤਾਂ ਡਿਸਕ ਬ੍ਰੇਕ ਕਰਦੇ ਨੇ, ਤੇਲ 'ਚ ਡੁੱਬੀਆਂ ਬ੍ਰੇਕਾਂ ਹੀ ਕਰਦੇ ਨੇ, ਦੂਜੀਆਂ ਬ੍ਰੇਕਾਂ ਨਹੀਂ ਕਰਦੇ। ਆਪਾਂ ਦੂਜੀਆਂ ਬ੍ਰੇਕਾਂ ਦਾ ਕੰਮ ਵੀ ਕਰਦੇ ਹਾਂ ਜਿਹੜੀਆਂ ਕੰਪਨੀ ਮੁਤਾਬਕ ਆਈਆਂ ਨੇ। ਆਪਣੀਆਂ ਇਹ ਬ੍ਰੇਕਾਂ ਕੀਤੀਆਂ ਹੋਈਆਂ ਵੀ ਕਈ ਸਾਲ ਖਰਾਬ ਨਹੀਂ ਹੁੰਦੀਆਂ ਗੀਆਂ, ਕਈ ਸਾਲ ਇਹ ਚੱਲਦੀਆਂ ਨੇਗੀਆਂ, ਇਹੋ ਜਿਹੀ ਗੱਲ ਨਹੀਂ ਹੈਗੀ ਗੀ। ਇਹ ਸਿਲੰਡਰ ਨੇ ਜਿਹੜੇ ਆਪਾਂ ਨਵੇਂ ਹੀ ਲਾਏ ਨੇ ਦੋਨੇ, ਤੇ ਇਹ ਜਿਹੜੇ ਪੈਡਲ ਨੇ ਇਹਨਾਂ ਦੇ ਆਪਾਂ ਬੁਸ਼ ਲਾ ਕੇ, ਪਿੰਨ ਨਵੀਂ ਲਾ ਕੇ, ਢਿੱਲ ਢੁੱਲ ਕੱਢਤੀ ਸਾਰੀ, ਕੋਈ ਢਿੱਲ ਢੁੱਲ ਨਹੀਂ ਹੈਗੀ। ਤੁਸੀਂ ਇੱਕ ਗੱਲ ਹੋਰ ਦੇਖੋ, ਬ੍ਰੇਕਾਂ ਦੇ ਪੈਡਲ ਬਣੇ ਦੇਖੋ ਲੈ, ਲੋਕਾਂ ਦੇ ਪੈਡਲ ਇੱਥੇ ਜਾ ਕੇ ਬਣਦੇ ਨੇ, ਆਪਣੇ ਮਾੜੇ ਨਾਲ ਹੀ ਲੈ। ਤੇ ਜਿਹੜੇ ਸਪਰਿੰਗ ਵਗੈਰਾ ਨੇ ਆਪਾਂ ਨਵੇਂ ਪਾਵਾਂਗੇ, ਠੀਕ ਹੈ ਜੀ। ਤੇ ਆਹ ਕੁੱਪੀ ਦੀ ਸਪਲਾਈ ਚੱਲਦੀ ਹੈ ਸਾਰੀ। ਆਹ ਪਾਈਪਾਂ ਨੇ ਜਿਹੜੀਆਂ ਆਪਾਂ ਇਹ ਦੂਜੀਆਂ ਲਾਉਂਦੇ ਹੁੰਦੇ ਹਾਂ, ਮੋਟੇ ਨਟ ਵਾਲੀਆਂ, ਦੇਖ ਸਕਦੇ ਹੋਗੇ ਇੱਥੋਂ। ਤੇ ਆਹ ਲਾ ਦਿੰਦੇ ਹੁੰਦੇ ਵੀ ਪਾਣੀ ਨਾ ਪਵੇ, ਪਾਣੀ ਦੀ ਸੇਫਟੀ ਲਈ। ਇਹਦਾ ਇੱਕ ਕੰਮ ਤਾਂ ਆਪਾਂ ਕੀਤਾ ਮੇਨ ਬ੍ਰੇਕਾਂ ਦਾ। ਬ੍ਰੇਕਾਂ ਤੋਂ ਬਾਅਦ ਇਹਦਾ ਆਪਾਂ ਕੰਮ ਕੀਤਾ ਹੈਗਾ ਲਿਫਟ ਦਾ। ਜਿਹੜਾ ਲਿਫਟ ਦਾ ਕੰਮ ਆਪਾਂ ਇਹਦਾ ਫੁੱਲ ਕੀਤਾ ਹੈਗਾ, ਤੇ ਨਾਲ ਲਿਫਟ ਪੰਪ ਵੀ ਨਵਾਂ ਲਾਇਆ ਇਹਦੇ ਆਪਾਂ ਨੇ। ਤੇ ਨਾਲ ਨਾਲ ਇਹਦੇ ਜਦੋਂ ਆਪਾਂ ਲਿਫਟ ਦਾ ਕੰਮ ਕੀਤਾ, ਲਿਫਟ ਪੰਪ ਦਾ ਕੰਮ ਕੀਤਾ ਹੈਗਾ, ਤੇ ਇਹ ਕਹਿੰਦੇ ਜਿਹੜੇ PTO ਹੈਗੀ ਆ, PTO ਦੀ ਪ੍ਰੋਬਲਮ ਸੀਗੀ, PTO gear ਨਿਕਲ ਜਾਂਦਾ ਸੀਗਾ। ਇਹ ਕਾਫੀ ਜਗ੍ਹਾ ਤੋਂ ਇਹਨਾਂ ਨੇ ਠੀਕ ਕਰਾਇਆ ਸੀ, ਬ੍ਰੇਕਾਂ ਦਾ ਕੰਮ ਵੀ ਕਰਵਾਇਆ ਸੀਗਾ, ਲਿਫਟ ਵੀ ਕਈ ਜਗ੍ਹਾ ਤੋਂ ਕਰਾਈ ਸੀ। ਲਿਫਟ ਇਹਨਾਂ ਨੇ ਚਾਰ ਵਾਰੀ ਕਰਾ ਲਈ, ਲਿਫਟ ਸੈੱਟ ਨਹੀਂ ਸੀ ਆਈ। ਹੁਣ ਆਪਾਂ ਕਰਕੇ ਦਿੱਤੀ ਹੈਗੀ ਜਮਾ ਓਕੇ। ਤੇ ਜਿਹੜੀਆਂ ਲਿੰਕਾਂ ਨੇਗੀਆਂ, ਲਿੰਕਾਂ ਦੀ ਤੁਹਾਨੂੰ ਪਤਾ ਵੀ ਪਹਿਲੇ ਦਿਨ ਤੋਂ ਹੀ ਆਪਾਂ ਰਿਪੇਅਰ ਕਰ ਦਿਆਂਗੇ ਆਹ ਚੀਜ਼ਾਂ ਦੀ ਸਾਰੀ। ਤੇ ਆਹ ਅੰਦਰਲੀ ਸਾਈਡ ਕੜਾ ਕੁੜਾ ਪਾ ਕੇ, ਸਾਰਾ ਬਾਸਲ ਬੂਸਲ ਪਾ ਕੇ ਪੂਰੀ ਢਿੱਲ ਕੱਢ ਕੇ ਚੱਲ ਦਿਆਂਗੇ। ਆਹ ਬਾਲਿਆਂ ਦੀ ਆਪਾਂ ਪੁਰਾਣਿਆਂ ਦੀ ਰਿਪੇਅਰ ਕਰਤੀ, ਇਹ ਪਿੰਨਾਂ ਨੇ ਜਿਹੜੀਆਂ ਨਵੀਆਂ ਪਾਤੀਆਂ ਜਿੰਨੀਆਂ ਜੀ, ਬਾਕੀ ਦੀ ਆਪਾਂ ਇਹਦੀ ਰਿਪੇਅਰ ਕਰਤੀ। ਆਹ ਸੈਂਪਲੀਆਂ ਨੇ ਬਾਹਲੀਆਂ ਖਰਾਬ ਸੀ, ਇਹ ਆਪਾਂ ਨਵੀਆਂ ਲਾਤੀਆਂ। ਇਹਨਾਂ ਦਾ ਇਹ ਸੁੱਖ ਹੁੰਦਾ ਖੇਤ ਦੇ ਵਿੱਚ ਜਾ ਕੇ ਉੱਚਾ ਕਰਨਾ, ਨੀਵਾਂ ਕਰਨਾ, ਇਸ ਤਰ੍ਹਾਂ ਇਹ ਚੱਲੀ ਜਾਂਦਾ ਰਹਿੰਦਾ ਹੈਗਾ ਐਂ, ਠੀਕ ਹੈ ਜੀ। ਇਸ ਕਰਕੇ ਆਪਾਂ ਇਹ ਨਵੀਆਂ ਪਾਤੀਆਂ, ਉਹਨਾਂ ਦੀ ਹਾਲਤ ਜ਼ਿਆਦਾ ਖਰਾਬ ਸੀਗੀ। ਇਸੇ ਤਰ੍ਹਾਂ ਹੀ ਆਪਾਂ ਇੱਧਰਲੀ ਲਿੰਕ ਦੀ ਰਿਪੇਅਰ ਕੀਤੀ ਹੈਗੀ।
ਤੇ ਜਿਹੜਾ ਆਹ ਜੁਗਾੜ ਜਿਹਾ ਆਹ ਇਹ ਪੁੱਠਾ ਲਾਇਆ ਪਿਆ, ਇਹ ਆਪਾਂ ਉਹਨਾਂ ਤੋਂ ਜਦੋਂ ਆਏ ਪੁੱਛਾਂਗੇ ਇਹ ਕਦੇ ਵਾਸਤੇ। ਤੁਸੀਂ ਵੀ ਜੇ ਪਾਉਣਾ ਇਹਨੂੰ ਇਸ ਗਲੀ 'ਚ ਪੈਂਦਾ ਹੁੰਦਾ, ਇਹ ਘੁਮਾ ਕੇ ਪਊਗਾ ਇਸ ਲੋਟ, ਇਸ ਗਲੀ 'ਚ ਪੈਂਦਾ ਹੁੰਦਾ। ਇਹ ਪੁੱਠਾ ਲਾਇਆ ਪਿਆ, ਆਪਾਂ ਉਹਨਾਂ ਨੂੰ ਪੁੱਛਾਂ ਵੀ ਕੀ ਕਾਰਨ, ਤੁਸੀਂ ਕੋਈ ਜਾਣ ਕੇ ਤਾਂ ਨਹੀਂ ਲਾਇਆ। ਨਹੀਂ ਆਪਾਂ ਇਹਦਾ ਪਾਸਾ ਬਦਲਾਂਗੇ। ਤੇ ਜਿਹੜੀ ਇੱਥੇ ਆਹ ਕਸਿਆਂ ਦਾ ਕੰਟਰੋਲ ਵਾਲਾ ਜਿਹਦੇ 'ਚ ਆਪਾਂ ਡੰਡਾ ਪਾਉਂਦੇ ਆ, ਉਹਦੀ ਪਿੰਨ ਲੱਗਣੀ ਗਈ ਹੋਈ ਆ। ਉਹਦੀ ਪਿੰਨ ਲਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਫੇਰ ਪਾਵਾਂਗੇ। ਤੇ ਇਸ ਤਰ੍ਹਾਂ ਤੁਸੀਂ ਦੇਖ ਲਓ ਸਾਰਾ ਟਰੈਕਟਰ। ਤੇ ਇਹਦਾ ਇੱਕ ਗੱਲ ਹੋਰ ਤੁਹਾਨੂੰ ਦੱਸਣੀ ਭੁੱਲ ਗਿਆ ਵੀ ਇਹਦਾ ਜਿਹੜਾ ਕਰਾਊਨ ਹੈ, ਕਰਾਊਨ ਦੇ ਇਹਨੇ ਸਟਾਰ ਪਿੰਨਾਂ ਬਾਹਲੀਆਂ ਵੱਡੀਆਂ ਹੋਈਆਂ ਸੀ, ਇਹ ਆਵਾਜ਼ ਕਰਨੋਂ ਨਹੀਂ ਸੀ ਹਟਦਾ। ਇਹ ਟਰੈਕਟਰ ਆ ਜਿਹੜਾ ਆਪਾਂ ਆਵਾਜ਼ ਇਹਦੀ ਬਿਲਕੁਲ ਹੀ ਕਰਾਊਨ ਦੀ ਛਡਾਤੀ, ਜਿਹੜੀ ਘੂੰ ਘੂੰ ਦੀ ਆਵਾਜ਼ ਆਉਂਦੀ ਪਿੱਛੋਂ ਬਿਲਕੁਲ ਹੀ ਛਡਾਤੀ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦੇ ਆ ਵੀ ਇਹਦਾ ਆਪਾਂ ਇੱਕ ਮੇਨ ਕੰਮ ਕੀਤਾ ਬ੍ਰੇਕਾਂ ਦਾ, ਲਿਫਟ ਦਾ, ਲਿਫਟ ਪੰਪ ਦਾ, PTO gear ਦਾ ਤੇ ਨਾਲ ਕਰਾਊਨ ਪਿਨੀਅਨ ਦਾ। ਇਹ ਕੰਮ ਆਪਾਂ ਇਹਦੇ ਕਰ ਚੁੱਕੇ ਆਂਗੇ। ਉਸ ਤੋਂ ਬਾਅਦ ਆਪਾਂ ਇਹਦਾ ਕਰਾਂਗੇ ਇੰਜਣ। ਇੰਜਣ ਤੋਂ ਬਾਅਦ ਜਿਹੜਾ ਹਿੱਸੇ ਵਗੈਰੇ ਦਾ ਕੰਮ ਕਰਕੇ ਉਸ ਤੋਂ ਬਾਅਦ ਇਹਨੂੰ ਆਪਾਂ ਰੰਗ ਪੇਂਟ ਕਰਾਂਗੇ ਮੂਹਰੇ ਸਿਆਲ 'ਚ ਜਾ ਕੇ ਅੱਗੇ। ਇਹਨਾਂ ਦੇ ਮੁੰਡੇ ਨੇ ਆਉਣਾ ਬਾਹਰੋਂ ਕੈਨੇਡਾ 'ਚੋਂ, ਪਿੰਡ ਜੋਗੇ ਤੋਂ ਇਹ, ਪਿੰਡ ਅਕਲੀਏ ਤੋਂ ਇਹ ਟਰੈਕਟਰ ਜੋਗੇ ਇਹਨਾਂ ਦੀ ਰਿਸ਼ਤੇਦਾਰੀ ਹੈਗੀ, ਉਹਨਾਂ ਰਾਹੀਂ ਆਪਣੇ ਕੋਲੇ ਆਇਆ ਗਾ। ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਬ੍ਰੇਕ ਲਾ ਕੇ ਦਿਖਾਉਂਦੇ ਆਂਗੇ। ਟਰੈਕਟਰ ਦੀ ਚਲਾਈ ਵੀ ਦੇਖਿਓ ਤੇ ਬ੍ਰੇਕ ਵੀ ਦੇਖਿਓ ਕਿਸ ਤਰ੍ਹਾਂ ਲੱਗਦੇ ਹੈਗੇ। ਚੱਲ ਵੀ ਕਿਸਾਨ ਭਰਾਵੋ, ਹੁਣ ਦੀ ਕਰਾਊਨ ਦੀ ਆਵਾਜ਼ ਦੇਖਿਓ। ਕਿਸਾਨ ਭਰਾਵੋ, ਤੁਸੀਂ ਦੇਖਿਆ, ਆਪਾਂ ਤੁਹਾਨੂੰ ਬ੍ਰੇਕ ਲਾ ਕੇ ਵੀ ਦਿਖਾਏ ਨੇ, ਕਰਾਊਨ ਪਿਨੀਅਨ ਦਾ ਵੀ ਦਿਖਾਇਆ ਹੈਗਾ ਵੀ ਆਵਾਜ਼ ਕਿੰਨੀ ਕੁ ਹੈਗੀ। ਦੇਖ ਲਓ, ਆਵਾਜ਼ ਬਿਲਕੁਲ ਹੀ ਨਹੀਂ, ਬਹੁਤ ਜ਼ਿਆਦਾ ਆਵਾਜ਼ ਕਰਦਾ ਜੀ ਇਹ ਟਰੈਕਟਰ ਪਹਿਲਾਂ। ਤੇ ਇਸ ਤਰ੍ਹਾਂ ਆਪਾਂ ਜਿੰਨੇ ਵੀ ਇਹਦੇ ਕੰਮ ਕੀਤੇ ਨੇਗੇ, ਸਾਨੂੰ ਲੱਗਦਾ ਵੀ ਅਸੀਂ ਠੀਕ ਠਾਕ ਕੀਤੇ ਨੇਗੇ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਜੇ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।